ਖਬਰ ਮਨਜੀਤ ਸਿੰਘ ਜੀ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ ਕਿ ਮਨਜੀਤ ਸਿੰਘ ਜੀ ਕੇ ਫਿਰ ਅਕਾਲੀ ਦਲ ਦਾ ਹਿੱਸਾ ਬਣ ਚੁੱਕੇ ਨੇ ਤੇ ਉਹਨਾਂ ਦਾ ਸਵਾਗਤ ਖੁਦ ਸੁਖਵੀਰ ਸਿੰਘ ਬਾਦਲ ਨੇ ਕੀਤਾ ਹੈ ਤੇ ਮਨਜੀਤ ਸਿੰਘ ਜੀ ਕੇ ਬਹੁਤ ਹੀ ਖੁਸ਼ ਦਿਖਾਈ ਦੇ ਰਹੇ ਨੇ ਤੇ ਸੁਖਵੀਰ ਸਿੰਘ ਬਾਦਲ ਇਸ ਮੌਕੇ ਦੇ ਉੱਤੇ ਕੁਝ ਕਹਿੰਦੇ ਵੀ ਦਿਖਾਈ ਦਿੱਤੇ ਨੇ ਕੀ ਕਹਿੰਦੇ ਨੇ ਸੁਖਵੀਰ ਬਾਦਲ ਆਓ ਤੁਹਾਨੂੰ ਸੁਣਾਉਂਦੇ ਆਂ ਦੇਸ਼ ਦੇ ਕਾਨੂੰਨ ਦੀ ਕਿਤੇ ਗੱਲ ਹੁੰਦੀ ਹੈ ਤੇ ਦੇਸ਼ ਦੇ ਕਾਨੂੰਨ ਫਿਰ ਦੋ ਨਹੀਂ ਹੋ ਸਕਦੇ ਆਪਣੇ ਵਾਸਤੇ ਲੜਕ ਤੇ ਦੂਸਰਿਆਂ ਵਾਸਤੇ ਲੜ ਇਥੇ ਇੱਕ ਕਤਲ ਹੋ ਜੇ ਤੇ ਪੁਲਿਸ ਮਹੀਨੇ ਚ ਫੜ ਲੈਂਦੀ ਹੈ 15 ਦਿਨਾਂ ਚ ਦੋਸ਼ੀ ਫੜ ਲੈਂਦੀ ਹੈ 21 40 ਸਾਲ ਹੋ ਜਾਣਗੇ ਅੱਜ ਆਉਣ ਵਾਲਾ ਸਾਲ ਹੈ 40 ਸਾਲ ਹੋ ਜਾਣਗੇ ਦਿੱਲੀ ਚ ਕਤਲਿਆ ਮ ਹੋਏ ਨੂੰ ਦਰਬਾਰ ਸਾਹਿਬ ਤੇ ਹਮਲੇ ਹੋਏ ਨੂੰ ਤੇ 40 ਸਾਲਾਂ ਚ ਆਪਣੇ ਦੋਸ਼ੀਆਂ ਨੂੰ ਸਜ਼ਾ ਕੀ ਅਪਕਟੇਰੀਆਂ ਦੀ ਨਹੀਂ ਲਿਆ ਸਕੇ ਕਿਉਂਕਿ ਪੋਲਿਟਿਕਸ ਤੇ ਪੋਲਿਟਿਕਸ ਸਿਆਸੀ ਆਪਣੇ ਹੁੰਦੇ ਨੇ ਆਈ ਕਾਰਨ ਹੈ ਜਦੋਂ ਆਪਾਂ ਨੂੰ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਕਿ ਜਦੋਂ ਤੱਕ ਤੁਸੀਂ ਪੋਲਿਟੀਕਲੀ ਤਗੜੇ ਨਹੀਂ ਹੁੰਦੇ ਉਦੋਂ ਤੱਕ ਆਪਣਾ ਆਪਣੇ ਕੌਮ ਨੂੰ ਵੀ ਤਗੜਾ ਨਹੀਂ ਰੱਖ ਸਕਦੇ ਤਾਂ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਨਾ ਪਹਿਲੇ ਵੀ ਸਾਰਿਆਂ ਨੂੰ ਅਪੀਲ ਕੀਤੀ ਮੈਂ ਜੇ ਕਾਲੀ ਦਲ ਦੀ ਲੀਡਰਸ਼ਿਪ ਦੀ ਸਹਾਨਾ ਦੇਖੋ ਮੈਂ ਬਹੁਤ ਕਾਫੀ ਜੂਨੀਅਰ ਐ ਪਰ ਕਿਉਂਕਿ ਜੰਵਾਰੀ ਪ੍ਰਧਾਨਗੀ ਦੀ ਇਦਾਸੂ ਮਿਲੀ ਹੈ। ਵੇਰੀ ਕੋਸ਼ਿਸ਼ ਇੱਕੋ ਇੱਕ ਹੈ ਕਿ ਆਪਣੀ ਕੌਮ ਦੇ ਜੋ ਜੋ ਆਪਣੇ ਕੌਮ ਤੋਂ ਅਲੱਗ ਹੋਏ ਆ ਜਾਂ ਪਾਰਟੀ ਤੋਂ ਕਿਸੇ ਕਾਰਨ ਕਰਕੇ ਜੇ ਮੇਰੇ ਤੋਂ ਗਲਤੀ ਹੋਈ ਤਾਂ ਮੈਂ ਉਦੋਂ ਵੀ ਮਾਫੀ ਮੰਗ ਲਾ ਕੋਈ ਮੰਗੀ ਸੀ ਮੈਂ ਹੁਣ ਵੀ ਮੰਗਦਾ ਕਿਉਂਕਿ ਆਪਣੇ ਵਾਸਤੇ ਕੌਮ ਨੰਬਰ 1 ਨੰਬਰ ਤੇ ਹੈ। ਜੇ ਆਪਾਂ ਇਕੱਠੇ ਆ ਜਿਵੇਂ ਆਪਾਂ ਸ਼ੁਰੂ ਕੀਤਾ ਸੀ। ਤਾਂ ਹੀ ਤਖੜੇ ਜਿਹੜੇ ਅੱਜ ਅੱਖਾਂ ਦਿਖਾਉਂਦੇ ਆ ਕਿਉਂ ਦਿਖਾਉਂਦੇ ਉਹਨਾਂ ਦੇਖਿਆ ਜਦੋਂ ਮੰਡੇ ਗਿਆ ਕੋਈ ਇੱਥੇ ਇੱਥੇ ਤੇਰੇ ਦਾ ਮੰਡੇ ਆ ਹੁਣ ਜਦੋਂ ਆਪਾਂ ਇਕੱਠੇ ਹੋਈ ਜਾਂਦੇ ਆ ਦੇਖੋ ਆਪਣੇ ਸਾਰੇ ਪੰਜਾਬ 'ਚ ਵੀ ਹੌਸਲਾ ਦੇ ਚ ਵੀ ਹੋਰ ਨਾਲ ਹਿੰਦੁਸਤਾਨ ਦੀ ਦੁਨੀਆ ਦੇ ਕੋਨੇ-ਕੋਨੇ 'ਚ ਟੈਲਫੋਨ ਆਉਣ ਲੱਗੇ ਕਿ ਜੀ ਇਕੱਠੇ ਤੇ ਮੈਂ ਤਾਂ ਜਿਹੜੇ ਲੋਕ ਹਲੇ ਵੀ ਇਹਨਾਂ ਦਾ ਮਨ ਹਲੇ ਨਹੀਂ ਪੜਿਆ ਇਹਾ ਉਹਨਾਂ ਨੂੰ ਬੇਨਤੀ ਕਰਦਾ ਇਕੱਠੇ ਹੋ ਜੋ ਤਾਈ ਤੁਸੀਂ ਆਪਾਂ ਬਚ ਸਕਾਂਗੇ ਤੇ ਇਸ ਕਰਕੇ ਮੈਂ ਕਾਫੀ ਦੇਰ ਤੋਂ ਮੈਂ ਬੇਨਤੀ ਕਰ ਰਿਹਾ ਸੀ ਮਨਜੀਤ ਸਿੰਘ ਜੀ ਨੂੰ ਮੇਰਾ ਇਹਨਾਂ ਦਾ ਬਹੁਤ ਲਗਾ ਹੈ ਤੇ ਇਹਨਾਂ ਦੇ ਮੇਰੇ ਇਹਨਾਂ ਦਾ ਮੇਰੇ ਪਿਤਾ ਜੀ ਸਾਹਿਬ ਨਾਲ ਇਹਨਾਂ ਦੇ ਬਜ਼ੁਰਗਾਂ ਦਾ ਮੇਰੇ ਬਜ਼ੁਰਗਾਂ ਨਾਲ ਬਹੁਤ ਲਗਾ ਹੈ ਦੇਖੋ ਇਸ ਇਹਨਾਂ ਦੇ ਬਜ਼ੁਰਗਾਂ ਦਾ ਸਿੱਖ ਕੌਮ ਵਾਸਤੇ ਤੇ ਕਾਲੀ ਦਲ ਵਾਸਤੇ ਬਹੁਤ ਪੁਰਾਣਾ ਇਤਿਹਾਸਕ ਯੋਗਦਾਨ ਰਿਹਾ ਸੋ ਜਿਹੜੇ ਪਰਿਵਾਰ ਐਜੇ ਜਿਨ੍ਹਾਂ ਦਾ ਇਤਿਹਾਸ ਸਿੱਖ ਕੌਮ ਦੇ ਸੇਵਾ ਚ ਲੱਗਿਆ ਹੋਏ ਉਹ ਪਰਿਵਾਰਾਂ ਨੂੰ ਸਾਰਿਆਂ ਨੂੰ ਇਕੱਠੇ ਪੀੜੀ ਤੇ ਪੀੜੀ ਇਕੱਠੀ ਆਪਣੇ ਜਨਰੇਸ਼ਨਸ ਨੂੰ ਇਕੱਠਾ ਹੋਣਾ ਚਾਹੀਦਾ ਹੈ ਤੇ ਅੱਜ ਮੈਨੂੰ ਜਿਹੜੀ ਵੱਡੀ ਖੁਸ਼ੀ ਹੈ ਤੇ ਮੈਂ ਕਹਿ ਸਕਦਾ ਹਾਂ ਅੱਜ ਦਿੱਲੀ ਦਾ ਸਮੂਚਾ ਸਿੱਕ ਇਕੱਠਾ ਹੋ ਗਿਆ ਇੱਕ ਝੰਡੇ ਥਲੇ ਸਰਨਾ ਸਾਹਿਬ ਬੈਠੇ ਐ ਜੇ ਤੁਸੀਂ ਦੇਖੋਗੇ ਦਿੱਲੀ ਗੁਰਦੁਆਰਾ ਇਲੈਕਸ਼ਨ ਦੇ ਇਲੈਕਸ਼ਨ ਦਾ ਸੁਭਾਵ ਵੀ ਦੇਖੋ ਤਿੰਨੇ ਪਾਰਟੀਆਂ ਇੱਕ ਹੋ ਗਈਆਂ ਹੁਣ ਸਰਨਾ ਸਾਹਿਬ ਵੀ ਲੜੇ ਸੀ ਮੰਜੀ ਜੀ ਵੀ ਕਹਿੰਦੇ ਕਾਲੀ ਦਲ ਅਤਮੀ ਹੋ ਗਿਆ ਦੇਖੋ ਕਿੰਨੀ ਵੱਡੀ ਤਾਕਤ ਆ ਤੁਹਾਡੀ ਹੁਣ ਸਾਰੇ ਉਵੇਂ ਪੰਜਾਬ ਸਾਰੇ ਇਕੱਠੇ ਹੋ ਰਿਹਾ ਤੇ ਜਿਹੜੇ ਨਹੀਂ ਹੋਏ ਉਹਨਾਂ ਨੂੰ ਵੀ ਬੇਨਤੀ ਕਰਦਾ ਆਜੋ ਇਕੱਠੇ ਜਦੋਂ ਜਿਸ ਦਿਨ ਇਕੱਠੇ ਹੋ ਜੇ ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਤੁਹਾਨੂੰ ਦੇਖ ਕੇ ਹੀ ਦੂਜੇ ਵਿਰੋਧੀ ਝੁਕਣਗੇ ਤੁਹਾਡੀ ਤਾਕਤ ਨੂੰ ਦੇਖ ਕੇ ਝੁਕਗੇ ਤੇ ਮੈਂ ਫਿਰ ਤੋਂ ਬੇਨਤੀ ਕਰਦਾ ਮਜੀਦ ਜੀ ਨੂੰ ਕਿ ਆਓ ਤੁਸੀਂ ਕਾਲੀ ਦਲ ਦੀ ਵਿੱਚ ਆਓ ਤੁਸੀਂ ਤੁਹਾਡੀ ਬਡੀ ਲੋੜ ਹੈ ਤੁਹਾਡੇ ਸਾਥੀਆਂ ਦੀ ਲੋੜ ਹੈ ਇਕੱਠੇ ਰਲ ਮਿਲ ਕੇ ਸਰਨਾ ਸਾਹਿਬ ਮਨਜੀਤ ਜੀ ਸਾਰੀ ਆਪਾਂ ਜਿਹੜੀ ਟੀਮ ਹੈ ਇਕੱਠੇ ਰਲ ਮਿਲ ਕੇ ਇੰਨੇ ਤਕੜੇ ਇੱਥੇ ਹੋਈਏ ਕਿ ਤੁਹਾਡੇ ਸਾਹਮਣੇ ਵੱਡੀ ਤੇ ਵੱਡੀ ਤਾਕਤ ਝੁਕੇ ਤੇ ਤੁਹਾਨੂੰ ਤੁਹਾਡੇ ਨਾਲ ਤੁਹਾਡੀ ਕੌਮ ਵਾਸਤੇ ਆਪਾਂ ਜੋ ਮਸਲੇ ਆ ਆਪਾਂ ਤਾਂ ਹੀ ਆਪਾਂ ਹੱਲ ਕਰਾ ਸਕਾਂਗੇ ਸੋ ਮੈਂ ਅੱਜ ਬੇਨਤੀ ਕਰਨ ਆਇਆ ਸੀ ਤੇ ਮੈਨੂੰ ਪੂਰਾ ਯਕੀਨ ਹੈ ਤੇ ਬੇਨਤੀ ਪ੍ਰਵਾਨ ਕਰੇ